ਸਰਪੰਚੀ ਦੀਆਂ ਚੋਣਾਂ ਦਾ ਮਾਹੌਲ ਗਰਮਾ ਗਰਮ ਅਤੇ ਬੋਲੀ ਲੱਖਾਂ ਤੋਂ ਦੋ ਕਰੋੜ ਤੱਕ ਪਹੁੰਚ ਗਈ ਹੈ। ਇਹ ਦੋ ਕਰੋੜ ਨਾਲ ਖਰੀਦੀ ਸਰਪੰਚੀ ਪਿੰਡ ਦਾ, ਨਗਰ ਦਾ ਕਿੰਨਾ ਕੁ ਭਲਾ ਕਰੇਗੀ, ਇਹ ਤਾਂ ਭਵਿੱਖ ਹੀ ਦੱਸੇਗਾ। ਇਹਦੇ ਬਾਰੇ ਗੱਗਬਾਣੀ ਵਿੱਚੋਂ ਕੁਝ ਲਾਈਨਾਂ ਹਾਜ਼ਰ ਨੇ। ਵੋਟਾਂ ਨੇ ਨਹੀਂ ਬੰਨੇ ਲਾਉਣਾ, ਕਿੰਨੇ ਹੀ ਸੁਪਨੇ ਬੁਣ ਲਓ, ਕਾਤਲ ਹੀ ਚੁਣਨਾ ਏ, ਭਾਵੇਂ ਜਿਹੜਾ ਮਰਜ਼ੀ ਚੁਣ ਲਓ। ਪਾਪਾਂ ਬਾਝ ਨਾ ਮਾਇਆ ਹੋਵਈ, ਲੁੱਟ ਬਿਨਾਂ ਸਰਮਾਇਆ, ਸਾਡੀ ਨਹੀਂ ਤੇ ਘੱਟੋ ਘੱਟ ਉਹ ਨਾਨਕ ਦੀ ਹੀ ਸੁਣ ਲਓ। ਨਾ ਇਹਦੇ ਚੋਂ ਕੱਖ ਨਿਕਲਿਆ, ਨਾ ਹੀ ਕੱਖ ਨਿਕਲਣਾ, ਪਾਣੀ ਵਿੱਚ ਮਧਾਣੀ ਹੀ ਐ, ਕਿਆਂ ਵਾਰੀ ਪੁਣ ਲਓ। ਘਾਹੀਆਂ ਦੇ ਪੁੱਤ ਘਾਹ ਖੋਤਣਗੇ, ਹਾਲੀਆਂ ਦੇ ਪੁੱਤ ਹਾਲੀ, ਆਪਣੇ ਮੱਥੇ ਆਪਣੇ ਹੱਥੀਂ ਆਪ ਗੁਲਾਮੀ ਖੁਣ ਲਓ। ਨਾ ਰੋਂਦਿਆਂ ਚੀਕ ਵੀ ਨਿਕਲੇ, ਨਾ ਭੁੱਖਿਆਂ ਦਾ ਹੌਂਕਾ, ਨਾ ਕੋਈ ਵੇਖੇ ਸੁਣੇ ਨਾ ਬੋਲੇ, ਕੰਨ ਖੋਲ੍ਹ ਕੇ ਸੁਣ ਲਓ। ਨਾ ਕੋਈ ਵੇਖੇ ਨਾ ਕੋਈ ਸੁਣੇ, ਕੰਨ ਖੋਲ੍ਹ ਕੇ ਸੁਣ ਲਓ। ਜਿਸ ਨੇ ਦੋ ਲੱਖ ਤੋਂ ਲੈ ਕੇ ਦੋ ਕਰੋੜ ਤੱਕ ਖਰਚਾ ਕੀਤਾ ਹੋਇਆ ਸਰਪੰਚੀ ਤੇ, ਉਹ ਆਮ ਬੰਦੇ ਦੀ ਬਿਲਕੁਲ ਨਹੀਂ ਸੁਣੂਗਾ। ਇਹ ਤਾਂ ਇੱਕ ਗੱਲ ਪੱਕੀ ਹੈ। ਬਾਕੀ ਭਵਿੱਖ ਆਉਣ ਵਾਲੇ ਸਮੇਂ ਵਿੱਚ ਆਪਣਾ ਰੰਗ ਦੱਸੇਗਾ।